ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਫਿਰ ਤੋਂ ਇੱਕ ਵਾਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਫਰੈਸ਼ ਤੇ ਨਵੀਂ ਰਿਕਰੂਟਮੈਂਟ ਦੇ ਨਾਲ। ਕਹਿੰਦੇ ਜੀ, Engagement of bank medical consultant at zonal officer Patiala on contractual basis। Patiala ਦੇ ਵਿੱਚ ਜ਼ੋਨਲ ਆਫੀਸਰ ਚਾਹੀਦਾ ਉਹਨਾਂ ਨੂੰ, ਜ਼ੋਨਲ ਆਫਿਸ ਦੇ ਵਿੱਚ ਉਹਨਾਂ ਨੂੰ ਚਾਹੀਦਾ ਮੈਡੀਕਲ ਕੰਸਲਟੈਂਟ। ਓਕੇ ਜੀ। ਬੇਸਿਕ ਕੁਆਲੀਫਿਕੇਸ਼ਨ ਕੀ ਹੈ ਭਾਈ ਉਹਦੀ? ਐਮਡੀ ਹੋਣਾ ਚਾਹੀਦਾ ਮੈਡੀਸਨ ਦੇ ਵਿੱਚ, ਪਲੱਸ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆਫਟਰ ਪਾਸਿੰਗ ਐਮਡੀ, ਜਾਂ ਐਮ ਐਮਬੀਬੀਐਸ ਹੋਣਾ ਚਾਹੀਦਾ, ਬੀਐਚਐਮਐਸ ਤੇ ਨਾਲ ਸੱਤ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ after passing out M B B S। Bank will give preference to doctor having qualification M D in general medicine, but in case doctor of M D qualification is not available, engagement are required, bank may be engaged to the doctor with basic qualification of M B B S। ਠੀਕ ਹੈ। ਕਹਿੰਦੇ ਕਿ ਐਮਡੀ ਵਾਲਾ ਬੰਦਾ ਨੂੰ ਪਹਿਲ ਹੈਗੀ ਆ, ਬਟ ਕਿਸੇ ਕੇਸ ਵਿੱਚ ਐਮਡੀ ਵਾਲਾ ਬੰਦਾ ਨਹੀਂ ਅਵੇਲੇਬਲ ਹੁੰਦਾ ਤਾਂ ਐਮਬੀਬੀਐਸ ਵਾਲੇ ਨੂੰ ਵੀ ਮੌਕਾ ਦਿੱਤਾ ਜਾ ਸਕਦਾ ਆ। Doctor empanelled with P S U bank at present previously will be given preference to the bank। ਕਹਿੰਦੇ ਡਾਕਟਰ ਜਿਹੜਾ ਵੀ ਕਿਸੇ ਪੀਐਸਯੂ ਜਾਂ ਬੈਂਕ ਦੇ ਨਾਲ ਐਟ ਪ੍ਰੈਜ਼ੈਂਟ ਕੰਮ ਕਰ ਰਿਹਾ ਹੋਊਗਾ ਜਾਂ ਛੱਡ ਚੁੱਕਾ ਹੈ, ਐਕਸਪੀਰੀਅੰਸ ਹੈਗਾ, ਤਾਂ ਉਹਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਵਰਕਿੰਗ ਆਵਰ ਕੀ ਹੋਣੇ ਆ ਭਾਈ ਤੁਹਾਡੇ? ਅੱਠ ਆਵਰ ਪਰ ਵੀਕ, ਅੱਠ ਆਵਰਸ ਪਰ ਵੀਕ ਇੱਕ, ਠੀਕ ਹੈ। ਇੱਕ ਹਫ਼ਤੇ 'ਚ ਅੱਠ ਆਵਰ ਹੋਣੇ ਤੁਹਾਡੇ ਕੋਲ, ਜਿਹੜਾ ਕਿ ਸਟਾਫ ਦੀ ਕਨਵੀਨੀਅੰਸ ਦੇ ਹਿਸਾਬ ਨਾਲ ਰੱਖੇ ਜਾਣਗੇ। ਪੀਰੀਅਡ ਆਫ ਕੰਟਰੈਕਟ ਕੀ ਆ? ਦੋ ਸਾਲ ਦਾ, ਦੋ ਸਾਲ ਦਾ ਤੁਹਾਡਾ ਕੰਟਰੈਕਟ ਰਹੇਗਾ। ਤੇ ਕਹਿੰਦੇ ਜਿਹੜਾ ਕੰਟਰੈਕਟ ਆ ਉਹ ਦੋ ਸਾਲ ਹੋਰ ਵੱਧ ਸਕਦਾ। ਜੇ ਲਿਖਿਆ ਤੇ ਭਾਈ ਵਧਾਈ ਦੇਣਾ ਉਹਨਾਂ ਨੇ, ਤੁਹਾਡਾ ਕੰਮਕਾਰ ਵਧੀਆ ਰਿਹਾ ਤਾਂ ਦੋ ਸਾਲ ਦਾ ਕੰਟਰੈਕਟ ਵੀ ਵੱਧ ਜਾਏਗਾ। ਠੀਕ ਆ। ਕਹਿੰਦੇ ਅੱਠ ਸੌ ਰੁਪਿਆ ਮੈਕਸੀਮਮ ਮਿਲੇਗਾ ਤੁਹਾਨੂੰ ਪਰ ਘੰਟੇ ਦਾ। ਮਤਲਬ ਦੇਖੋ, ਇੱਕ ਹਫ਼ਤੇ ਤੁਹਾਨੂੰ ਅੱਠ ਘੰਟੇ ਲਾਉਣਗੇ, ਮਤਲਬ ਅੱਠ ਅੱਠ ਚੌਂਹਠ ਸੌ ਰੁਪਿਆ ਤੁਹਾਨੂੰ ਮਿਲੇਗਾ ਇੱਕ ਹਫ਼ਤੇ ਦਾ। ਤੇ ਚਾਰ ਹਫ਼ਤੇ ਤੁਹਾਨੂੰ ਹੋ ਗਿਆ ਛੇ ਚੌਕਾ ਚੌਵੀ ਤੇ ਚਾਰ ਚੌਕਾ ਸੋਲਾਂ, ਚੌਵੀ, ਪੱਚੀ, ਪੱਚੀ ਹਜ਼ਾਰ ਛੇ ਸੌ ਰੁਪਿਆ ਲਗਭਗ ਤੁਹਾਨੂੰ ਜਿਹੜਾ ਮਿਲੇਗਾ। ਹੁਣ ਕਹਿੰਦੇ two months notice from either side। ਕਹਿੰਦੇ contract is terminable, contract terminable ਹੈਗਾ ਆ, ਤੇ ਤੁਸੀਂ ਮਤਲਬ ਜਿਹੜਾ ਕੈਂਡੀਡੇਟ ਜੋਬ ਕਰ ਰਿਹਾ ਉਹ ਜਾਂ ਬੈਂਕ ਨੂੰ ਦੋ ਮਹੀਨੇ ਪਹਿਲਾਂ ਨੋਟਿਸ ਦੇਣਾ ਪਏਗਾ, ਕੱਢਣ ਤੋਂ ਪਹਿਲਾਂ ਜਾਂ ਛੱਡਣ ਤੋਂ ਪਹਿਲਾਂ। ਪ੍ਰੋਸੀਜਰ ਆਫ ਸਿਲੈਕਸ਼ਨ ਕੀ ਹੈਗਾ ਜੀ? Application received will be scrutinized by bank। Bank ਜਿਹੜਾ ਐਪਲੀਕੇਸ਼ਨ ਰਿਸੀਵ ਕਰੇਗਾ, ਉਹ 'ਚੋਂ ਸਕਰੂਟਨਿੰਗ ਕਰੇਗਾ। ਸ਼ਾਰਟਲਿਸਟ ਕੈਂਡੀਡੇਟ ਜਿਹੜਾ ਇੰਟਰਵਿਊ ਲਈ ਬੁਲਾਇਆ ਜਾਏਗਾ ਈਮੇਲ ਦੇ ਦੁਆਰਾ। Okay. Engagement letter will be sent to the selected candidate by email। Selected candidate ਨੂੰ ਈਮੇਲ ਦੇ ਦੁਆਰਾ ਹੀ ਇੰਗੇਜਮੈਂਟ ਲੈਟਰ ਜਿਹੜਾ ਦੇ ਦਿੱਤਾ ਜਾਏਗਾ। ਜੋਬ ਰੋਲ ਤੁਹਾਨੂੰ ਪਤਾ ਹੈ, ਫ੍ਰੀ ਮੈਡੀਕਲ ਐਡਵਾਈਸ ਦੇਣੀ ਹੈ, ਕੰਸਲਟੇਸ਼ਨ ਦੇਣੀ ਹੈ, ਫੈਮਿਲੀ ਮੈਂਬਰ ਵਗੈਰਾ ਵਗੈਰਾ, ਜੋ ਵੀ ਮਤਲਬ ਮੈਡੀਕਲ ਦੇ ਨਾਲ ਰਿਲੇਟਡ ਹੈ ਜੀ ਸਾਰਾ ਕੁਝ।
ਹੋਰ ਕੋਈ ਏਡੀਆਂ ਖਾਸ ਜਾਣਨ ਵਾਲੀਆਂ ਗੱਲਾਂ ਨਹੀਂ ਹੈ, ਬਾਕੀ ਦੇਖ ਲੈਂਦੇ ਆ, ਜੇ ਕੁਝ ਹੋਰ ਹੋਈ ਤਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਹਾਂਜੀ, ਬਸ ਇਹੀ ਜਾਣਕਾਰੀ ਸੀਗੀ ਮੇਨ ਜੋ ਤੁਹਾਡੇ ਤੱਕ ਸ਼ੇਅਰ ਕਰਨੀ ਬਣਦੀ ਸੀਗੀ, ਜੋ ਫਾਇਦੇਮੰਦ ਸੀਗੀ। ਬਾਕੀ ਤੁਹਾਡਾ ਕੋਈ ਦੋਸਤ ਹੈ ਇਸ ਲਾਈਨ ਦਾ, ਡਾਕਟਰੀ ਲਾਈਨ ਦਾ, ਤਾਂ ਉਹਦੇ ਕੋਲ ਵਧੀਆ ਹੈਗਾ ਆਪਣੇ ਉਸ ਚਾਂਸ ਹੈਗਾ ਬੈਂਕ 'ਚ ਜੋਬ ਕਰਨ ਦਾ। ਡਿਊਟੀ ਵੀ ਬਹੁਤ ਘੱਟ ਹੈ ਜੀ, ਅੱਠ ਘੰਟੇ ਸਿਰਫ ਡਿਊਟੀ ਤੁਹਾਡੀ ਹੋਏਗੀ ਇੱਕ ਹਫ਼ਤੇ 'ਚ, ਮਤਲਬ ਡੇਲੀ ਤੁਹਾਡੇ ਕੋਲ ਸਵਾ ਘੰਟਾ, ਡੇਢ ਘੰਟਾ ਡਿਊਟੀ ਹੋਏਗੀ, ਕਿਉਂਕਿ ਤੁਹਾਨੂੰ ਪਤਾ ਸੈਟਰਡੇ ਸੰਡੇ ਬੈਂਕ 'ਚ ਛੁੱਟੀ ਹੁੰਦੀ ਹੈ ਦੂਜੇ ਚੌਥੇ। ਤਾਂ ਵਧੀਆ ਜੋਬ ਹੈ, ਟਾਈਮ ਘੱਟ ਆ, ਸੈਲਰੀ ਚਲੋ ਠੀਕ ਠਾਕ ਆ, ਇੰਨੀ ਅਸੀਂ ਜ਼ਿਆਦਾ ਨਹੀਂ ਕਵਾਂਗੇ, ਬਟ ਕੰਮ ਦੇ ਹਿਸਾਬ ਨਾਲ ਬਿਲਕੁਲ ਨੋਰਮਲ ਜਾਇਜ਼ ਸੈਲਰੀ ਹੈਗੀ ਆ। ਬਾਕੀ ਕੋਈ ਵੀ ਇੰਟਰਸਟਿਡ ਹੈਗਾ ਤੁਹਾਡਾ ਦੋਸਤ ਮਿੱਤਰ ਜਿਹਦੇ ਕੋਲ ਐਕਸਪੀਰੀਅੰਸ ਹੈਗਾ ਆ, ਤਾਂ ਉਹ ਬੈਂਕ ਦੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ, ਤੁਸੀਂ ਉਹ ਤੱਕ ਰੀਲ ਪਹੁੰਚਾ ਸਕਦੇ ਹੋ। ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਕੋਲ ਸਿਰਫ ਇਹੀ ਸਪੋਰਟ ਚਾਹੀਦੀ ਆ ਕਿ ਤੁਸੀਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਕਾਫੀ ਸਾਰੇ ਸੋਸ਼ਲ ਮੀਡੀਆ ਤੇ ਹੋ, ਤੁਹਾਡੇ ਕੋਲ ਕਾਫੀ ਸਾਰੇ ਗਰੁੱਪਸ ਨੇ, ਫੇਸਬੁੱਕ, YouTube, WhatsApp, ਪਤਾ ਨਹੀਂ ਕੀ ਕੁਛ ਹੋ, ਕਿੱਥੇ ਕਿੱਥੇ ਹੋ। ਤਾਂ ਕੋਸ਼ਿਸ਼ ਕਰਿਆ ਕਰੋ ਭਾਈ ਕਿ ਜਿਹੜੀਆਂ ਵੀਡੀਓਜ਼ ਉਹਦਾ ਲਿੰਕ ਪੋਸਟ ਕਰ ਦਿਆ ਕਰੋ, ਵੀਡੀਓਜ਼ ਡਾਇਰੈਕਟ ਸ਼ੇਅਰ ਕਰ ਦਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ, ਤਾਂ ਕਿ ਉਹਨਾਂ ਤੱਕ ਪਹੁੰਚ ਸਕੇ, ਤਾਂ ਤੁਹਾਨੂੰ ਮੇਰੀ ਵੀ ਜਿਹੜੀ ਸਪੋਰਟ ਹੋ ਸਕੇ। ਤੁਸੀਂ ਅੱਗੇ ਬਹੁਤ ਪਿਆਰ ਦਿੱਤਾ ਵੀਡੀਓਜ਼ ਨੂੰ, ਬਹੁਤ ਸਾਰੇ ਲਾਈਕ ਕਮੈਂਟ ਆਉਂਦੇ ਨੇ ਡੇਲੀ ਬੇਸਿਸ ਤੇ, ਬਹੁਤ ਅੱਛਾ ਲੱਗਦਾ ਹੈ। ਐਵੇਂ ਹੀ ਸਪੋਰਟ ਬਣਾਈ ਰੱਖਿਓ ਤੇ ਮੈਂ ਵੀ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਤਨਦੇਹੀ ਨਾਲ ਤੁਹਾਡੇ ਤੱਕ ਜਿਹੜੀ ਜਾਣਕਾਰੀ ਪਹੁੰਚਾਉਂਦਾ ਰਵਾਂ। ਸੋ ਬਹੁਤ ਬਹੁਤ ਧੰਨਵਾਦ ਜੀ, thank you so much, keep subscribe, keep sharing. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ, ਧੰਨਵਾਦ।